ਕੋਲੰਬੋ ਦੇ ਪ੍ਰੇਮਦਾਸਾ ਸਟੇਡੀਅਮ ਦੇ ਵਿੱਚ ਬੀਤੇ ਕੱਲ੍ਹ ਐਤਵਾਰ ਵਾਲੇ ਦਿਨ ਖੇਡੇ ਗਏ T twenty world cup match ਦੇ ਵਿੱਚ ਭਾਰਤ ਤੇ ਪਾਕਿਸਤਾਨ ਦਾ ਜ਼ਬਰਦਸਤ ਮੁਕਾਬਲਾ ਹੋਇਆ। ਭਾਰਤ ਨੇ ਇਸ ਮੁਕਾਬਲੇ ਦੇ ਵਿੱਚ ਪਾਕਿਸਤਾਨ ਨੂੰ ਇਕਾਹਠ ਦੌੜਾਂ ਦੇ ਨਾਲ ਕਰਾਰੀ ਹਾਰ ਦਿੱਤੀ ਹੈ। ਪਹਿਲਾਂ ਬੱਲੇਬਾਜ਼ੀ ਕਰਦਿਆਂ ਭਾਰਤ ਨੇ ਇੱਕ ਸੌ ਪਚੱਤਰ ਰਨ ਬਣਾਏ, ਜਦਕਿ ਸੱਤ ਖਿਡਾਰੀਆਂ ਖਿਡਾਰੀ ਉਸ ਦੇ ਆਊਟ ਹੋ ਗਏ ਸਨ। ਸੋ ਇੱਕ ਸੌ ਪਚੱਤਰ ਰਨ ਭਾਰਤ ਨੇ ਬਣਾਏ ਸਨ। ਇਸ ਮੈਚ ਦਾ ਸਟਾਰ ਓਪਨਰ ਇਸ਼ਾਨ ਕ੍ਰਿਸ਼ਨ ਰਹੇ, ਜਿਸ ਨੇ ਸਿਰਫ ਚਾਲੀ ਗੇਂਦਾਂ ਦੇ ਵਿੱਚ ਸਤੱਤਰ ਦੌੜਾਂ ਬਣਾ ਕੇ ਭਾਰਤੀ ਪਾਰੀ ਨੂੰ ਮਜ਼ਬੂਤ ਕੀਤਾ। ਕ੍ਰਿਸ਼ਨ ਨੇ ਤਿਲਕ ਵਰਮਾ ਨਾਲ ਸਤਾਸੀ ਰਨਾਂ ਦੀ ਸਾਂਝੇਦਾਰੀ ਪਾਈ। ਹਾਲਾਂਕਿ ਵਰਮਾ ਦਾ ਯੋਗਦਾਨ ਸਿਰਫ ਗਿਆਰਾਂ ਦੌੜਾਂ ਦਾ ਰਿਹਾ। ਇਹ ਪਿੱਚ ਹੌਲੀ ਸੀ। ਇਹ ਸਕੋਰ ਪਾਕਿਸਤਾਨ ਦੇ ਲਈ ਕਾਫੀ ਚੁਣੌਤੀਪੂਰਵਕ ਸਾਬਤ ਹੋਇਆ ਅਤੇ ਜਵਾਬ ਦੇ ਵਿੱਚ ਪਾਕਿਸਤਾਨ ਦੀ ਪੂਰੀ ਟੀਮ ਇੱਕ ਸੌ ਚੌਦਾਂ ਦੌੜਾਂ ਤੇ ਆਊਟ ਹੋ ਗਈ। ਭਾਰਤੀ ਗੇਂਦਬਾਜ਼ ਜਸਪ੍ਰੀਤ ਬੁਮਰਾਹ ਅਤੇ ਹਾਰਦਿਕ ਪਾਂਡਿਆ ਨੇ ਅਤੇ ਅਕਸ਼ਰ ਪਟੇਲ ਤੇ ਵਰੁਣ ਚੱਕਰਵਰਤੀ ਦੀ ਮਦਦ ਦੇ ਨਾਲ ਪਾਕਿਸਤਾਨੀ ਬੱਲੇਬਾਜ਼ਾਂ ਨੂੰ ਲਗਾਤਾਰ ਦਬਾਅ ਦੇ ਹੇਠਾਂ ਰੱਖਿਆ। ਚਾਰਾਂ ਨੇ ਦੋ ਦੋ ਵਿਕਟਾਂ ਝਟਕਾਈਆਂ। ਸਿਰਫ ਉਸਮਾਨ ਖਵਾਜਾ ਟਿਕ ਕੇ ਖੇਡ ਸਕੇ ਅਤੇ ਚੁਤਾਲੀ ਦੌੜਾਂ ਉਹਨਾਂ ਵੱਲੋਂ ਬਣਾਈਆਂ ਗਈਆਂ। ਪਾਕਿਸਤਾਨ ਦੇ ਓਪਨਰ ਸ਼ਹਿਜ਼ਾਦਾ ਫਰਹਾਨ ਸਮੇਤ ਤਿੰਨ ਖਿਡਾਰੀ ਸਿਫਰ ਤੇ ਹੀ ਆਊਟ ਹੋ ਗਏ। ਇਸ ਤੋਂ ਪਹਿਲਾਂ ਪਾਕਿਸਤਾਨ ਦੇ ਕਪਤਾਨ ਸਲਮਾਨ ਆਗਾ ਨੇ ਖੁਦ ਗੇਂਦਬਾਜ਼ੀ ਸ਼ੁਰੂ ਕਰ ਦਿੱਤੀ ਅਤੇ ਅਭਿਸ਼ੇਕ ਸ਼ਰਮਾ ਨੂੰ ਆਊਟ ਕਰਕੇ ਭਾਰਤ ਨੂੰ ਸ਼ੁਰੂਆਤੀ ਝਟਕਾ ਉਹਨਾਂ ਵੱਲੋਂ ਦਿੱਤਾ ਗਿਆ। ਪਰ ਕਿਸ਼ਨ ਨੇ ਅਗਲੇ ਸੱਤ ਓਵਰਾਂ ਦੇ ਵਿੱਚ ਮੈਚ ਨੂੰ ਆਪਣੀ ਮਰਜ਼ੀ ਦੇ ਨਾਲ ਚਲਾਇਆ। ਉਸਨੇ ਸ਼ਾਹੀਨ ਅਫਰੀਦੀ, ਆਗਾ, ਸਾਇਮ ਅਯੂਬ, ਅਬਰਾਰ ਅਹਿਮਦ ਵਰਗੇ ਗੇਂਦਬਾਜ਼ਾਂ ਦੀਆਂ ਗੇਂਦਾਂ ਨੂੰ ਬੇਹੱਦ ਆਸਾਨੀ ਦੇ ਨਾਲ ਬਾਊਂਡਰੀਆਂ ਤੋਂ ਪਾਰ ਭੇਜ ਦਿੱਤਾ। ਕਿਸ਼ਨ ਦੇ ਆਊਟ ਹੋਣ ਤੋਂ ਬਾਅਦ ਪਾਕਿਸਤਾਨ ਨੇ ਵਾਪਸੀ ਕੀਤੀ। ਸਾਇਮ ਅਯੂਬ ਨੇ ਤਿਲਕ ਵਰਮਾ ਅਤੇ ਹਾਰਦਿਕ ਪਾਂਡਿਆ ਨੂੰ ਲਗਾਤਾਰ ਗੇਂਦਾਂ ਤੇ ਆਊਟ ਕਰਕੇ ਭਾਰਤ ਨੂੰ ਦਬਾਅ ਦੇ ਵਿੱਚ ਲਿਆਂਦਾ, ਪਰ ਕਪਤਾਨ ਸੂਰਿਆ ਕੁਮਾਰ ਯਾਦਵ ਅਤੇ ਸ਼ਿਵਮ ਦੁਬੇ ਨੇ ਸਕੋਰ ਨੂੰ ਇੱਕ ਸੌ ਪੰਜਾਹ ਤੋਂ ਉੱਪਰ ਪਹੁੰਚਾ ਦਿੱਤਾ। ਆਖਰੀ ਓਵਰ ਦੇ ਵਿੱਚ ਰਿੰਕੂ ਅਤੇ ਦੁਬੇ ਨੇ ਸ਼ਾਹੀਨ ਅਫਰੀਦੀ ਨੂੰ ਪੰਦਰਾਂ ਰਨ ਮਾਰ ਕੇ ਭਾਰਤ ਨੂੰ ਇੱਕ ਸੌ ਪਚੱਤਰ ਤੱਕ ਪਹੁੰਚਾਇਆ। ਭਾਰਤ ਹੱਥੋਂ ਮਿਲੀ ਕਰਾਰੀ ਹਾਰ ਤੋਂ ਬਾਅਦ ਪਾਕਿਸਤਾਨ ਹੁਣ ਇਸ ਅੰਕ ਤਾਲਿਕਾ ਦੇ ਵਿੱਚ ਅਮਰੀਕਾ ਤੋਂ ਬਾਅਦ ਤੀਜੇ ਨੰਬਰ ਤੱਕ ਖਿਸਕ ਆਇਆ ਅਤੇ ਸੁਪਰ ਅੱਠ ਦੇ ਵਿੱਚ ਪਹੁੰਚਣ ਦੇ ਲਈ ਉਸ ਨੂੰ ਅਠਾਰਾਂ ਫਰਵਰੀ ਨੂੰ ਨਾਮੀਬੀਆ ਵਿਰੁੱਧ ਹੋਣ ਵਾਲੇ ਮੈਚ ਦੇ ਵਿੱਚ ਜਿੱਤਣਾ ਲਾਜ਼ਮੀ ਹੋ ਗਿਆ। ਇਸ਼ਾਨ ਕਿਸ਼ਨ ਨੂੰ ਮੈਨ ਆਫ the match ਐਲਾਨਿਆ ਗਿਆ।